ਜੀ, ਮੇਰਾ ਨਾਂ ਹੈਗਾ ਭਾਜੀ ਬਲਜੀਤ ਸਿੰਘ ਭਾਊ ਤੇ ਮੈਂ ਇੱਥੇ ਜਿਹੜੀ ਮੋਰਚੇ ਦੇ ਵਿੱਚ ਤਾਲਮੇਲ ਕਮੇਟੀ ਮੈਂ ਬਣਾਈ ਸੀਗੀ, ਉਹਦਾ ਮੈਂ ਮੈਂਬਰ ਵੀ ਹਾਂ ਤੇ ਮੈਂ ਭਾਈ ਜਗਤਾਰ ਸਿੰਘ ਹਵਾਰਾ ਨਾਲ ਸੱਤ ਅੱਠ ਸਾਲ ਜੇਲ੍ਹ 'ਚ ਵੀ ਰਿਹਾ ਗਾ।
ਅੱਛਾ ਜੀ।
ਬਾਰਾਂ ਤੇਰਾਂ ਸਾਲ ਟੋਟਲ ਮੇਰੀ ਜੇਲ੍ਹ ਬਣਦੀ ਹੈ ਤੇ ਇੱਕ ਡੇਢ ਪੌਣੇ ਦੋ ਮਹੀਨੇ ਮੈਂ ਪੁਲਿਸ ਤਸ਼ੱਦਦ ਆਪਣੇ ਪਿੰਡ ਦੇ ਵੀ ਸਹਾਇਆ ਹੈਗਾ। ਯਾਨੀ ਕਿ ਉਹ ਸਾਰਾ ਕੁਝ ਤਸ਼ੱਦਦ ਝੱਲਣ ਦੇ ਬਾਵਜੂਦ ਵੀ ਅਸੀਂ ਇੱਥੇ ਡਟੇ ਬੈਠੇ ਹਾਂ। ਮੈਂ ਡੇਢ ਸਾਲ ਹੋ ਗਏ ਮੈਨੂੰ, ਮੈਂ ਅਠਾਰਾਂ ਜਨਵਰੀ ਇੱਥੇ ਆ ਗਿਆ ਸੀਗਾ ਆਪਣੇ ਇਹ ਪੜਾਅ ਲੈ ਕੇ। ਇਹ ਸਾਡਾ ਲੱਖੋਵਾਲ ਯੂਨੀਅਨ ਦਾ ਉਹ ਹੈ। ਅਸੀਂ ਕੋਈ ਮੋਰਚੇ ਨਾਲ ਕੋਈ ਨਾ ਇਹ ਤੋਂ ਪੰਜੀ ਲਈ ਹੈ ਮੋਰਚਿਆਂ ਤੋਂ, ਨਾ ਅਸੀਂ ਮੋਰਚਿਆਂ ਤੋਂ ਕੁਛ ਇਹਨਾਂ ਨੂੰ ਕੋਈ ਡਿਮਾਂਡ ਪਾਈ ਹੈ। ਇਹ ਅਸੀਂ ਆਪਣੇ ਤੌਰ ਤੇ ਕਰਦੇ ਹਾਂ। ਚਲੋ ਬੈਠੇ ਹਾਂ, ਕੋਈ ਗੱਲ ਨਹੀਂ, ਤੇ ਜਦੋਂ ਰਿਹਾਈ ਹੋਊਗੀ ਸਿੰਘਾਂ ਦੀ, ਬਹੁਤ ਚੜ੍ਹਦੀ ਕਲਾ ਵਾਲੀ ਗੱਲ ਹੈ ਜੀ।
ਅੱਛਾ, ਇਸ ਚੋਣਾਂ ਦੇ ਮਾਹੌਲ 'ਚ ਤੁਹਾਨੂੰ ਲੱਗਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਹ ਕੋਈ ਕੇਂਦਰੀ ਬਿੰਦੂ ਬਣ ਸਕਿਆ, ਉਹ ਤੇ ਕੈਂਡੀਡੇਟਾਂ ਨੇ ਜਾਂ ਸਾਰੀ ਪਾਰਟੀਆਂ ਦੇ ਵੱਖ-ਵੱਖ ਲੋਕਾਂ ਨੇ ਕੋਈ ਉਭਾਰਨ ਦੀ ਕੋਸ਼ਿਸ਼ ਕੀਤੀ?
ਨਹੀਂ ਭਾਜੀ, ਬਿਲਕੁਲ ਨਹੀਂ। ਦੇਖੋ, ਅਸੀਂ ਸਾਰੀ ਖੁਦ ਮੈਂ ਇੱਕ ਐਮ ਏ ਪੜ੍ਹਿਆ ਹੋਇਆ ਹੈਗਾ। ਮੈਂ ਤਕਰੀਬਨ ਸਾਰੀ ਵੋਟਾਂ ਪੰਜਾਬ ਦੀਆਂ ਦੇਖੀਆਂ ਨੇ ਵੀ ਕੌਣ ਕਿੱਥੇ ਕੀ ਬੋਲਿਆ ਹੈਗਾ। ਅੱਜ ਤੱਕ ਇੱਕ ਵੀ ਬੰਦੇ ਨੇ ਸਟੇਜ ਤੇ ਖੜ ਕੇ ਜਾਂ ਕਿਸੇ ਪੱਤਰਕਾਰ ਕੋਲ ਬੰਦੀ ਸਿੰਘਾਂ ਦਾ ਮੁੱਦਾ ਤਾਂ ਚੱਕਿਆ ਹੀ ਨਹੀਂ ਹੈਗਾ। ਸਿਰਫ ਇੱਕ ਅਕਾਲੀ ਦਲ ਵਾਲੇ ਚੱਕਦੇ ਨੇ। ਉਹਨਾਂ ਨੂੰ ਪਤਾ ਵੀ ਸਾਡੀ ਹੁਣ ਬੇੜੀ ਡੁੱਬਦੀ ਜਾ ਰਹੀ ਹੈ, ਵੀ ਸਾਨੂੰ ਇੱਕ ਇਹ ਤਿਣਕੇ ਨੂੰ ਡੁੱਬਦੇ ਦਾ ਸਹਾਰਾ ਹੈਗਾ। ਉਹ ਬੰਦੀ ਸਿੰਘਾਂ ਦੀ ਜ਼ਰੂਰ ਗੱਲ ਕਰਦੇ ਨੇਗੇ, ਪਰ ਹੁਣ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਕਿ ਉਹਦੇ ਉਹਨਾਂ ਨੇ ਦਸ ਸਾਲ ਸਰਕਾਰ ਪਹਿਲਾਂ ਰਹੀ ਹੈ, ਪਹਿਲਾਂ ਸਰਕਾਰ ਦਸ ਸਾਲ ਰਹਿਣ ਦੇ ਬਾਵਜੂਦ ਵੀ ਇਹਨਾਂ ਨੇ ਕਿਸੇ ਤਰ੍ਹਾਂ ਦਾ ਆਪਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਾ ਤਾਂ ਇਹਨਾਂ ਨੂੰ ਕਿਸੇ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਹੈ, ਨਾ ਹੀ ਕਿਸੇ ਨੂੰ ਪਰੋਲ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇੰਨਾ ਇਹਨਾਂ ਦਾ ਉਹ ਹੈ ਵੀ ਇਹਨਾਂ ਤੇ ਵਿਸ਼ਵਾਸ ਕਰਨਾ ਤਾਂ ਬਹੁਤ, ਮਤਲਬ ਕੀ ਕਹਿਣ ਦਾ ਮਤਲਬ, ਵਿਸ਼ਵਾਸ ਕਰਿਆ ਨਹੀਂ ਜਾ ਸਕਦਾ ਹੈ। ਹਾਂਜੀ ਹਾਂਜੀ।
ਜਿਵੇਂ ਇਸ ਸਮੇਂ ਦੇ ਵਿੱਚ ਚੋਣ ਦੀਆਂ ਰੈਲੀਆਂ ਵੀ ਹੋਈਆਂ, ਲੋਕ ਘਰਾਂ ਘਰਾਂ ਤੱਕ ਗਏ, ਕੋਈ ਲੀਡਰ, ਕੋਈ ਪਾਰਟੀ ਦੇ ਲੀਡਰ ਇੱਥੇ ਪਹੁੰਚੇ, ਕਿਸੇ ਵੀ ਪਾਰਟੀ ਦੇ, ਕਾਂਗਰਸ ਦੇ, ਅਕਾਲੀ ਦਲ ਦੇ, ਸਿਮਰਜੀਤ ਮਾਨ ਧੜੇ ਦੇ, ਅਕਾਲੀ ਦਲ ਬਾਦਲ ਦੇ, ਕਿ ਇੱਥੇ ਆ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੋਵੇ, ਤੁਹਾਡੇ ਨਾਲ ਇੱਥੇ ਜਿਹੜੇ ਸਾਰੇ ਬੈਠੇ ਨੇ ਮੋਰਚੇ ਨਾਲ ਮੁਲਾਕਾਤ ਕਰੀ ਹੋਵੇ?
ਨਹੀਂ, ਦੇਖੋ, ਇੱਥੇ ਕੋਈ ਵੀ ਕਿਸੇ ਪਾਰਟੀ ਦਾ ਲੀਡਰ ਆਇਆ ਨਹੀਂਗਾ, ਨਾ ਹੀ ਕਿਸੇ ਨੇ ਆ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ ਵੀ ਕੋਈ ਗੱਲ ਨਹੀਂ, ਸਾਡੀ ਪਾਰਟੀ ਆ ਜਾਣ ਦੋ, ਅਸੀਂ ਤੁਹਾਡਾ ਐਂ ਕਰਾਂਗੇ, ਉਹ ਕਰਾਂਗੇ, ਹਨਾ। ਕੋਈ ਵੀ ਨਹੀਂ ਆਇਆ ਹੈਗਾ। ਇੱਕ ਅਕਾਲੀ ਦਲ ਮਾਨ ਦਾ ਸਾਡਾ ਲਖਵਿੰਦਰ ਸਿੰਘ ਕੋਟਲਾ ਭਾਈ ਤੋਂ ਹੈ ਤੇ ਉਹ ਸਾਡਾ ਭਰਾ ਹੈਗਾ। ਪਿੱਛੇ ਜੇ ਉਹਨੇ ਰੋਡ ਮਾਰਚ ਕੀਤਾ ਸੀਗਾ ਚੰਡੀਗੜ੍ਹ ਤੋਂ ਤੇ ਉਹਦੇ ਨਾਲ ਗਏ ਵੀ ਹੈ ਅਸੀਂ। ਸੋ ਅਕਾਲੀ ਦਲ ਮਾਨ ਤੋਂ ਜਿਹੜੇ ਉਮੀਦਵਾਰ ਕੈਂਡੀਡੇਟ ਹੈਗੇ ਨੇ, ਜਿਵੇਂ ਸਰਬਜੀਤ ਸਿੰਘ ਹੋ ਗਿਆ, ਮਾਨ ਸਾਹਿਬ ਆਪ ਹੋ ਗਏ, khadoor sahib ਤੋਂ ਹੋ ਗਿਆ ਤੇ ਬਠਿੰਡੇ ਤੋਂ ਹੋ ਗਿਆ, ਇਹਨਾਂ ਤੋਂ ਉਮੀਦ ਹੈ ਵੀ ਜੇ ਇਹ ਜਿੱਤ ਜਾਣ ਤਾਂ ਸਾਡੀ ਆਵਾਜ਼ ਇਹ ਉੱਪਰ ਚੱਕ ਸਕਦੇ ਨੇਗੇ। ਨਹੀਂ, ਸਾਨੂੰ ਹੋਰ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ।
ਕੰਪੇਨ ਦੌਰਾਨ ਉਹ ਆਏ ਹੋਣਗੇ, ਸਿਮਰਜੀਤ ਮਾਨ ਜਾਂ ਸਰਬਜੀਤ ਸਿੰਘ ਖਾਲਸਾ, ਉਹ ਆਏ ਇੱਥੇ?
ਨਹੀਂ ਭਾਈ ਸਾਹਿਬ, ਕੰਪੇਨ ਦੌਰਾਨ ਕੋਈ ਵੀ ਲੀਡਰ ਨਹੀਂ ਇੱਥੇ ਆਇਆ, ਇੱਕ ਵੀ ਲੀਡਰ ਨਹੀਂ ਇੱਥੇ ਆਇਆ ਕੰਪੇਨ ਦੌਰਾਨ। ਕੋਈ ਕਿਸੇ ਨੇ ਆ ਕੇ ਝੂਠਾ ਦਿਲਾਸਾ ਹੀ ਦਿੱਤਾ ਹੋਵੇ ਵੀ ਕੋਈ ਗੱਲ ਨਹੀਂ, ਤੁਸੀਂ ਬੈਠੇ ਹੋ, ਡਟੇ ਰਹੋ, ਕੋਈ ਗੱਲ ਨਹੀਂ, ਅਸੀਂ ਹੈਗੇ ਆ, ਹਨਾ, ਵੀ ਸਾਡੀ ਸਰਕਾਰ ਆਉਣ ਦਿਓ ਜਾਂ ਸਾਨੂੰ ਉੱਪਰ ਮੈਂਬਰ ਆਫ ਪਾਰਲੀਮੈਂਟ ਚੁਣ ਕੇ ਭੇਜੋ, ਅਸੀਂ ਇਹ ਮੁੱਦੇ ਚੱਕਾਂਗੇ। ਕੋਈ ਵੀ ਨਹੀਂ ਆਇਆ ਹੈਗਾ।
ਖਟਕਦੀ ਆ ਕਿ ਪੰਥਕ ਲੀਡਰ ਵੀ ਨਹੀਂ ਪਹੁੰਚਦੇ, ਗੱਲ ਖਟਕਦੀ ਆ ਮਨ ਦੇ ਵਿੱਚ ਕਿ ਕੌਮੀ ਇਨਸਾਫ ਮੋਰਚੇ 'ਚ ਕਿਉਂ ਨਹੀਂ ਆਏ, ਧੁਰਾ ਬਣ ਸਕਦਾ ਸੀ ਮੋਰਚਾ।
ਬਿਲਕੁਲ ਖੜਕਦੀ ਹੈ ਭਾਈ ਸਾਹਿਬ। ਦੇਖੋ, ਗੁੱਸਾ ਤਾਂ ਆਉਂਦਾ ਹੀ ਹੈ, ਹਨਾ, ਵੀ ਜਿਹੜੇ ਆਪਣੇ ਹੀ ਬੰਦੇ ਨੇਗੇ ਉਹੀ ਨਾ ਇੱਥੇ ਆ ਕੇ ਤੁਹਾਨੂੰ ਦਿਲਾਸਾ ਦੇਣ ਜਾਂ ਤੁਹਾਨੂੰ ਤੁਹਾਡੇ ਨਾਲ ਕੋਈ ਦੁੱਖ ਸਾਂਝਾ ਹੀ ਨਾ ਕਰਨ, ਤਾਂ ਫਿਰ ਇਹੋ ਜਿਹਾ ਕੀ ਆਪਾਂ ਅੱਗੇ ਉਮੀਦ ਕਰ ਸਕਦੇ ਹੈਗਾ, ਹਨਾ? ਸੋ ਕਹਿਣ ਦਾ ਮਤਲਬ ਇਹਦਾ ਨਾ ਮਾਤਰ ਗੱਲਾਂ ਨੇਗੀਆਂ। ਸੋ ਨਾ ਕੋਈ ਵੀ ਲੀਡਰ, ਮੈਂ ਕਹਿੰਦਾ ਨਾ ਕਾਂਗਰਸ ਵਾਲਾ, ਨਾ ਕੋਈ ਬੀਜੇਪੀ ਵਾਲਾ, ਬੀਜੇਪੀ ਵਾਲਿਆਂ ਦਾ ਆਉਣਾ ਕੀ ਹੈ, ਠੀਕ ਹੈ ਜੀ, ਨਾ ਹੀ ਕੋਈ ਆਪ ਵਾਲਾ, ਨਾ ਹੀ ਕੋਈ ਹੋਰ ਕਿਸੇ ਪਾਰਟੀ ਦਾ ਕੋਈ ਵੀ ਬੰਦਾ ਨਹੀਂ ਇੱਥੇ ਆਇਆ ਇੱਕ ਵੀ, ਵੀ ਜਿਹੜਾ ਖੜਾ ਹੋਵੇ ਵੀ ਇੱਥੇ ਆਇਆ ਹੋਵੇ।
ਚਲੋ ਆਪਾਂ ਹੋਰ ਵੀ ਕਰਾਂਗੇ ਜੀ ਗੱਲਬਾਤ।
ਹਾਂਜੀ ਹਾਂਜੀ।
ਬਾਈ ਜੀ ਤੁਸੀਂ ਥੋੜਾ ਜਿਹਾ ਆ ਜਾਓ ਅੱਗੇ, ਆ ਜਾਓ, ਆਪਾਂ ਕਰਦੇ ਹਾਂ ਗੱਲ। ਤੁਹਾਡਾ ਕੀ ਨਾਮ ਹੈ ਜੀ, ਕਿੱਥੋਂ ਆਏ ਤੁਸੀਂ?
ਮੇਰਾ ਐਡਵੋਕੇਟ ਰਮਨਦੀਪ ਸਿੰਘ ਗਿੱਲ ਨਾਮ ਹੈ ਜੀ, ਮੈਂ ਇੱਥੋਂ ਮੋਹਾਲੀ ਲੋਕਲ ਹੀ ਹਾਂ।
ਠੀਕ ਹੈ ਜੀ।
ਹਾਂਜੀ
ਜਿਵੇਂ ਬਾਈ ਜੀ ਦੱਸ ਰਹੇ ਸੀਗੇ ਤੁਸੀਂ ਲੀਗਲ ਐਡਵਾਈਜ਼ਰ ਹੋ ਕੌਮੀ ਮੋਰਚੇ ਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ
ਮੈਂ ਬੇਸਿਕਲੀ ਮੁਲਾਕਾਤੀ ਵੀ ਹਾਂ ਤੇ ਵਕੀਲ ਵੀ ਹਾਂ ਜਥੇਦਾਰ jagtar singh Hawara ਜੀ ਦਾ।
ਅੱਛਾ ਅੱਛਾ jagtar singh Hawara ਜੀ ਨਾਲ ਇੰਨੇ ਇਸ ਪਿਛਲੇ ਸਮੇਂ ਦੌਰਾਨ ਇਸ ਮਹੀਨੇ 'ਚ ਮੁਲਾਕਾਤ ਹੋਈ ਤੁਹਾਡੀ?
ਹਾਂਜੀ, ਮੈਂ ਪਰਸੋਂ ਹੀ ਮੁਲਾਕਾਤ ਪਾ ਕੇ ਆਇਆ ਜੀ ਉਹਨਾਂ ਦੀ।
ਅੱਛਾ, ਤੁਸੀਂ ਪਰਸੋਂ ਮੁਲਾਕਾਤ।
ਹਾਂਜੀ ਹਾਂ।
ਅੱਛਾ, ਚੋਣਾਂ ਦਾ ਮਾਹੌਲ ਆ, ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਹਵਾਰਾ ਕੀ ਸੋਚ ਰਹੇ ਨੇ ਚੋਣਾਂ ਦੇ ਮਾਹੌਲ ਬਾਰੇ, ਉਹ ਕੀ ਸੋਚਦੇ ਨੇ?
ਵੈਸੇ ਤਾਂ ਪੰਥਕ ਤੌਰ ਤੇ ਜੇ ਵਿਚਰੀਏ ਤਾਂ ਮੇਰਾ ਖਿਆਲ ਸਭ ਤੋਂ ਵੱਡਾ ਜੇ ਕੋਈ ਦਰਦ ਰੱਖਦਾ ਤਾਂ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਹੈ। ਕੌਮ ਦਾ ਇੱਕ ਬ੍ਰਾਂਡ ਐਂਬੈਸਡਰ ਹੈ ਉਹ, ਸਾਡੇ ਕੋਲੇ ਇੱਕ ਹੀਰਾ ਹੈ ਜਿਹੜਾ ਪੰਥ ਨੇ ਹਜੇ ਤੱਕ ਚੰਗੀ ਤਰ੍ਹਾਂ ਸਾਂਭਿਆ ਨਹੀਂ। ਉਹ ਅੱਜ ਵੀ ਉਹੀ ਸੁਹਿਰਦ ਹੈ, ਉਹਦੀ ਜਿਹੜੀ ਢਾਲ ਹੈ ਪੰਥ ਨੂੰ ਬਚਾਉਣ ਲਈ ਅੱਜ ਵੀ ਉੱਥੇ ਹੀ ਖੜੀ ਹੈ। ਉਹਨਾਂ ਦਾ ਜਿਹੜਾ ਬਹੁਤਾ kaumi insaaf morcha ਜਿਹੜਾ ਉਹਨਾਂ ਦੀ ਜਿਹੜੀ ਸਾਰੀ ਜਿਹੜੀ ਸਪੋਰਟ ਸੀਗੀ ਬੇਸਿਕਲੀ ਮੋਰਚੇ ਨੂੰ ਲੈ ਕੇ ਹਮੇਸ਼ਾ ਚੜ੍ਹਦੀ ਕਲਾ ਰੱਖਣ ਦੀ ਸੀਗੀ ਕੋਸ਼ਿਸ਼ ਹਮੇਸ਼ਾ। ਉਹਨਾਂ ਦਾ ਇਲੈਕਸ਼ਨਾਂ ਵੱਲ ਜ਼ਿਆਦਾ ਕਦੇ ਧਿਆਨ ਨਹੀਂ ਗਿਆ ਇੱਦਾਂ ਦਾ।
ਮੈਂ ਮੇਰਾ ਮੇਰਾ ਇਹੀ ਸਵਾਲ ਹੋਣਾ ਸੀਗਾ, ਭਾਈ amritpal singh ਤਾਂ ਫੈਸਲਾ ਕਰ ਚੁੱਕੇ ਨੇ ਕਿ ਉਹ ਚੋਣਾਂ ਲੜ ਰਹੇ ਨੇ, ਹਨਾ, khadoor sahib ਤੋਂ ਚੋਣਾਂ ਲੜ ਰਹੇ ਨੇ।
ਉਹਨਾਂ ਨੂੰ ਹਮੇਸ਼ਾ
ਭਾਈ ਜਗਤਾਰ ਸਿੰਘ ਹਵਾਰਾ ਦੇ ਮਨ 'ਚ ਕਦੇ ਕਿਉਂ ਨਹੀਂ ਆਇਆ ਕਿ ਉਹ ਚੋਣਾਂ ਲੜਨ?
ਪੋਲੀਟੀਕਲ ਮੁੱਦਾ ਜਿਹੜਾ ਉਹ ਹਮੇਸ਼ਾ ਉਹਨਾਂ ਨੂੰ ਉਹਨਾਂ ਨੇ ਪੰਥ ਤੋਂ ਪਿੱਛੇ ਹੀ ਰੱਖਿਆ। ਜਿੱਥੇ ਪੰਥਕ ਮਸਲੇ ਉੱਠਦੇ ਨੇ ਉੱਥੇ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਉਹਨਾਂ ਨੂੰ ਪੋਲੀਟੀਕਲ ਜ਼ਿਆਦਾ ਕੋਈ ਇਹਨਾਂ ਨਾਲ ਮਤਲਬ ਨਹੀਂ ਹੈਗਾ ਚੀਜ਼ਾਂ ਨਾਲ।
ਜੇ ਆਪਾਂ ਇੱਕ ਕੰਪੈਰੀਜ਼ਨ ਕਰਨਾ ਹੋਵੇ, ਭਾਈ amritpal singh ਦਾ ਫੈਸਲਾ ਤੁਸੀਂ ਕਿਵੇਂ ਦੇਖਦੇ ਹੋ? ਬਾਈ ਜੀ ਤੁਸੀਂ ਕਿਵੇਂ ਦੇਖਦੇ ਹੋ ਭਾਈ amritpal singh ਦਾ ਚੋਣਾਂ ਲੜਨ ਦਾ ਫੈਸਲਾ?
ਦੇਖੋ, ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਗਾ, ਹਨਾ। ਪਹਿਲੀ ਗੱਲ ਤਾਂ ਚੋਣਾਂ ਨੂੰ ਲੜਨੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ, ਠੀਕ ਹੈ ਨਾ। ਜਦੋਂ ਆਪਾਂ ਇੱਕ ਵੱਖਵਾਦ ਦੀਆਂ ਗੱਲਾਂ ਕਰਦੇ ਨੇਗੇ, ਫਿਰ ਆਪਾਂ ਇੱਕ ਉਸ ਉਸੇ ਸੰਵਿਧਾਨ ਦੇ ਤਹਿਤ ਆਪਾਂ ਚੋਣ ਲੜ ਰਹੇ ਹਾਂ। ਸੋ ਮੇਰੇ ਤਾਂ ਇਹ ਕਹਿਣੇ ਤੋਂ ਬਾਹਰ ਹੈ ਵੀ ਉਹਨਾਂ ਚੋਣਾਂ ਲੜਨੀਆਂ ਨਹੀਂ ਚਾਹੀਦੀਆਂ ਸੀਗੀਆਂ, ਹਨਾ। ਹੋਰ ਵੀ ਬਥੇਰੇ ਉਹ ਤਰੀਕੇ ਹੈਗੇ ਸੀਗੇ।
ਅੱਛਾ ਅੱਛਾ ਵਕੀਲ ਸਾਹਿਬ ਤੁਸੀਂ ਦੱਸੋ, ਜੇ amritpal singh ਜਿੱਤ ਜਾਂਦੇ ਆ ਤਾਂ ਫਿਰ ਤੁਹਾਨੂੰ ਲੱਗਦਾ, ਬਾਈ ਜੀ ਕਹਿੰਦੇ ਕਿ ਨਹੀਂ ਲੜਨੇ ਚਾਹੀਦੇ ਚੋਣਾਂ, ਪਰ ਜੇ amritpal singh ਜਿੱਤ ਜਾਂਦੇ ਆ ਫਿਰ ਆਵਾਜ਼ ਬੁਲੰਦ ਕਰਨਗੇ, ਇਸ ਮੋਰਚੇ ਦੀ ਆਵਾਜ਼ ਬੁਲੰਦ ਕਰਨਗੇ ਪਾਰਲੀਮੈਂਟ ਜਾ ਕੇ?
ਮੋਰਚੇ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਤਾਂ ਪਹਿਲੇ ਦਿਨ ਤੋਂ ਇੱਥੇ ਆ ਕੇ ਖੜਦੇ, ਨਾਲ ਸਟੈਂਡ ਰੱਖਦੇ ਤੇ ਮੋਰਚੇ ਨਾਲ ਢਾਲ ਬਣ ਕੇ ਸਰਕਾਰ ਦੇ ਅਗੇਂਸਟ ਖੜਦੇ। ਜਦੋਂ ਹੁਣ ਜਦੋਂ ਅੰਦਰ ਹੋਏ ਆ ਉਦੋਂ ਇਹ ਮਸਲੇ ਕਿਉਂ ਉੱਠੇ ਆ? ਪਹਿਲਾਂ ਇਹ ਸੋਚ ਸੋਚ ਰਣਨੀਤੀ ਕਿਉਂ ਨਹੀਂ ਬਣਾਈ ਗਈ?
ਅੱਛਾ, ਠੀਕ ਹੈ। ਤੇ ਬਾਈ ਜੀ ਫਿਰ ਜਦੋਂ ਹੁਣ ਆਪਾਂ ਦੇਖਦੇ ਆ ਕਿ ਬੀਜੇਪੀ ਦੀ ਗਵਰਨਮੈਂਟ ਹਨਾ ਉਹ ਦਸ ਸਾਲ ਤੋਂ ਰਹੀ ਆ, ਹੁਣ ਥੋੜਾ ਜਿਹਾ ਚੋਣਾਂ ਲਗਭਗ ਖਤਮ ਹੋ ਗਈਆਂ ਨੇ, ਆਪਣੇ ਸਾਹਮਣੇ ਇੱਕ ਆਪਣਾ ਇੱਕ ਆਈਡੀਆ ਤਾਂ ਆ ਜਾਂਦਾ ਕਿ ਯਾਰ ਆਹ ਸਰਕਾਰ ਵਾਪਸੀ ਕਰ ਸਕਦੀ ਆ, ਮੋਦੀ ਸਰਕਾਰ ਦੀ ਵਾਪਸੀ ਹੁੰਦੀ ਲੱਗਦੀ ਆ।
ਹਾਂ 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 ਹੂੰ
ਫਿਰ ਜੇ ਮੋਦੀ ਸਰਕਾਰ ਦੀ ਵਾਪਸੀ ਹੁੰਦੀ ਆ ਚਾਰ ਜੂਨ ਨੂੰ, ਫਿਰ ਬੰਦੀ ਸਿੰਘਾਂ ਦੇ ਮਸਲੇ ਦਾ ਕੀ ਬਣੂਗਾ?
ਹੂੰ
ਕੌਮ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਦੁਬਾਰਾ ਤੋਂ ਫਿਰ ਕਮਰ ਕੱਸਣੀ ਪੈਣੀ ਹੈ।
ਬਿਲਕੁਲ ਕੱਸਣੀ ਪੈਣੀ ਹੈ ਭਾਈ ਸਾਹਿਬ। ਦੇਖੋ, ਬੀਜੇਪੀ ਤੋਂ ਤਾਂ ਉਮੀਦ ਤੁਸੀਂ ਭੁੱਲੇ ਜਾਓ ਵੀ ਇਹ ਕਿਸੇ ਤਰ੍ਹਾਂ ਦਾ ਤੁਹਾਨੂੰ ਸਾਥ ਦੇ ਦੇਣਗੇ। ਇਹਨਾਂ ਦੇ ਅਮਿਤ ਅਮਿਤ ਸ਼ਾਹ ਜੀ ਨੇ, ਉਹਨਾਂ ਨੇ ਸਪਸ਼ਟ ਬਿਆਨ ਦਿੱਤਾ ਹੈਗਾ ਵੀ ਮੈਂ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਪਹਿਲਾਂ ਬੀਜੇਪੀ ਦੇ ਵਿੱਚ ਸੀਗੇ, ਹੁਣ ਸਾਡੇ 'ਚ ਆ ਗਏ, ਵੀ ਉਹਨਾਂ ਕੇ ਦਾਦੇ ਦੇ ਜਿਹੜੇ ਕਾਤਲ ਨੇ, ਵੀ ਮੈਂ ਉਹਨੂੰ ਕਿਸੇ ਹਰ ਕਿਸੇ ਵੀ ਹਿੱਲੇ ਮਾਫ ਨਹੀਂ ਕਰ ਸਕਦਾ। ਉਹਨਾਂ ਦਾ ਸਪਸ਼ਟ ਬਿਆਨ ਹੈ। ਸੋ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ? ਸੋ ਅਸੀਂ ਤਾਂ ਹੁਣ ਇਹੀ ਆਪਣੀ ਟੇਕ ਲਾਈ ਹੋਈ ਹੈ ਵੀ ਜੇ ਕਾਂਗਰਸ ਆ ਜਾਂਦੀ ਹੈ ਹਿੰਦੁਸਤਾਨ ਦੇ ਵਿੱਚ, ਹਨਾ, ਬਹੁਮਤ ਨਾਲ ਜਾਂ ਹੋਰ ਖੇਤਰੀ ਪਾਰਟੀਆਂ ਨਾਲ ਰਲ ਕੇ, ਉਸ ਤੋਂ ਸਾਨੂੰ ਥੋੜ੍ਹੀ ਮੋਟੀ ਉਮੀਦ ਹੈਗੀ ਹੈ। ਬੀਜੇਪੀ ਤੋਂ ਬਿਲਕੁਲ ਉਮੀਦ ਨਹੀਂ ਹੈਗੀ ਸਾਨੂੰ।
ਅੱਛਾ, ਤੁਹਾਨੂੰ ਕਾਂਗਰਸ ਤੋਂ ਥੋੜੀ ਉਮੀਦ ਲੱਗਦੀ ਹੈ ਕਿ ਉਹ ਬੰਦੀ ਸਿੰਘਾਂ ਦੀ ਗੱਲ ਕਰ ਸਕਦੇ ਰਿਹਾਈ ਦੀ?
ਸਾਡੇ ਹਾਂ, ਉਹ ਕਰ ਸਕਦੇ ਨੇ, ਰਿਹਾਈ ਦੀ ਕਰ ਸਕਦੇ ਨੇ, ਬਾਕੀ ਬੀਜੇਪੀ ਤੋਂ ਮੁਸ਼ਕਲ ਹੈ ਭਾਜੀ। ਹਾਂਜੀ ਹਾਂਜੀ।
ਬੀਜੇਪੀ ਤਾਂ ਯਾਨੀ ਕਿ ਕੱਟੜ ਵਿਰੋਧੀ ਹੈ ਇਸ ਗੱਲ ਦਾ।
ਉਹ ਤਾਂ ਕੱਟੜ ਵਿਰੋਧੀ ਨੇ, ਉਹ ਤਾਂ ਪਹਿਲਾਂ ਸਪਸ਼ਟ ਕਹਿੰਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਹਿਤਾ ਵੀ ਮੈਂ ਬਿਲਕੁਲ ਨਹੀਂ ਇਹਨਾਂ ਨੂੰ ਮਾਫੀ ਦੇ ਸਕਦਾ। ਸੋ ਜਦੋਂ ਕਿ ਕਹਿਣ ਦਾ ਮਤਲਬ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਕੇਸ 'ਚ ਉਹਨਾਂ ਨੇ ਪਿੱਛੇ ਜੇ ਲੋਕ ਸਭਾ 'ਚ ਬੋਲੇ ਦਿੱਤਾ ਸੀਗਾ, ਹਰਸਿਮਰਤ ਕੌਰ ਬਾਦਲ ਨੇ ਕਿਤੇ ਰਿਟ ਪਾਈ ਸੀਗੀ ਵੀ ਉਹਨਾਂ ਨੂੰ ਮਾਫ ਕੀਤਾ ਜਾਵੇ। ਉਹਨਾਂ ਨੂੰ ਪੈ ਗਿਆ ਸੀ ਵੀ ਜਦੋਂ ਉਹ ਆਪ ਨਹੀਂ ਖੁਦ ਮਾਫੀ ਮੰਗ ਰਹੇ, ਤੂੰ ਕੌਣ ਹੁੰਦਾ ਜੀ ਮਾਫੀ ਮੰਗਣ ਵਾਲੀ, ਹੈ ਨਾ? ਉੱਥੇ ਤੁਸੀਂ ਸਪਸ਼ਟ ਕਰ ਸਕਦੇ ਹੋ ਵੀ ਇਹ ਆਪਣੇ ਖਿਲਾਫ ਨੇ, ਵੀ ਇਹ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਨਿਆਂ ਨਹੀਂ ਦੇਣਗੇ। ਹਾਂਜੀ।